ਕੁਛ ਨਹੀਂ ਸੀ, ਮਹਾਰਾਜ ਨੇ ਇੰਨੀਆਂ ਝੋਲੀਆਂ ਭਰੀਆਂ, ਮੇਰੀਆਂ ਦੋ ਧੀਆਂ ਨੇ, ਮੈਂ ਇੰਨੀ ਖੁਸ਼ ਹਾਂ। ਮੈਨੂੰ ਬਾਬਾ ਜੀ ਨੇ ਸਭ ਕੁਝ ਦਿੱਤਾ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਮੈਨੂੰ ਵਾਹਿਗੁਰੂ ਨੇ ਕੀ ਦਿੱਤਾ। ਮੈਂ ਬਹੁਤ ਸ਼ੁਕਰਾਨਾ ਕਰਦੀ ਬਾਬੇ ਦੀਪ ਸਿੰਘ ਦਾ। ਇਹਦੇ ਤੋਂ ਬਗੈਰ ਕਿਤੇ ਨਾ ਮੈਂ ਜਾਵਾਂ, ਜੇ ਮੈਂ ਜਾਵਾਂ ਮੇਰਾ ਰੋਮ ਰੋਮ ਕੱਟਿਆ ਜਾਵੇ, ਜੇ ਮੈਂ ਕਿਤੇ ਹੋਰ ਵੀ ਮੁੱਖ ਮੋੜਾਂ ਇਸ ਗੁਰੂ ਤੋਂ ਇਲਾਵਾ।
ਸਤਨਾਮ ਵਾਹਿਗੁਰੂ।
ਇਹਦੇ ਤੋਂ ਉੱਪਰ ਕੋਈ ਨਹੀਂ ਹੈਗਾ, ਨਾ ਧੱਕੇ ਖਾਓ ਕਿਤੇ, ਇਸ ਦਰ ਤੇ ਆ ਜਾਓ, ਸਭ ਕੁਝ ਮਿਲੂਗਾ। ਬਾਬਾ ਦੀਪ ਸਿੰਘ ਦੀ ਇੰਨੀ ਕਿਰਪਾ ਜੇ।
ਵਾਹਿਗੁਰੂ।
ਡਾਕਟਰਾਂ ਨੇ ਮੈਨੂੰ ਜਵਾਬ ਦਿੱਤਾ ਸੀ, ਮੈਂ ਢਾਈ ਮਹੀਨੇ ਇੱਥੇ ਚੁਪਹਿਰਾ ਕੱਟਿਆ ਵਾ, ਕੋਈ ਗੰਢ ਨਹੀਂ, ਨੌ ਵਾਰ ਨੌ ਖੜੀ ਹੋਈ ਤੁਹਾਡੇ ਸਾਹਮਣੇ।
ਚੁਪਹਿਰਾ ਸਾਹਿਬ ਨਾਲ ਹੀ ਬਿਮਾਰੀਆਂ ਠੀਕ ਹੋਈਆਂ?
ਬਿਲਕੁਲ ਜੜ ਚੋਂ ਹੀ ਚੱਕ ਦਿੱਤਾ। ਬਹੁਤ ਕੁਛ ਮਿਲਿਆ, ਬਹੁਤ ਕੁਛ। ਘਰੇ ਦਿਲ ਨਹੀਂ ਲੱਗਦਾ, ਇੱਥੇ ਦਿਲ ਲੱਗਦਾ। ਪੇਕੇ ਮੇਰੇ ਇਹ ਆ।
ਜੀਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੇਰੇ ਹਸਬੈਂਡ ਮਤਲਬ ਨਾ ਮੇਰੇ ਨਾਲ ਬਿਨਾਂ ਦੱਸੇ ਲੜ ਝਗੜ ਕੇ ਘਰੋਂ ਨਿਕਲ ਜਾਂਦੇ ਆ, ਫਿਰ ਬਾਬਾ ਜੀ ਦੇ ਦਰ ਤੇ ਆਓ, ਸੇਵਾ ਤੇ ਅਰਦਾਸ ਲਗਾਓ, ਫਿਰ ਆਪਣੇ ਆਪ ਹੀ ਆ ਜਾਂਦੇ ਆ।
ਸਤ
ਇਹ ਨੌਜਵਾਨ ਵੀਰ ਹੈ ਜਿਹੜਾ ਜੀ ਸਿਰਫ ਵਿਦੇਸ਼ ਦੀ ਧਰਤੀ ਤੋਂ ਸੇਵਾ ਨਿਭਾਉਣ ਵਾਸਤੇ ਇਸ ਦਰ ਤੇ ਪਹੁੰਚਿਆ ਹੈ। ਅਸੀਂ ਇਸ ਵੇਲੇ ਅੰਮ੍ਰਿਤਸਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਸ਼ਹੀਦਾਂ ਸਾਹਿਬ ਵਿੱਚ ਮੌਜੂਦ ਹਾਂ। ਪੰਦਰਾਂ ਨਵੰਬਰ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ, ਉਸੇ ਦੇ ਚੱਲਦੇ ਅੱਜ ਜਿਹੜਾ ਹੈ ਸੰਗਤਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਤਾਂ ਤੁਹਾਡੇ ਸਾਹਮਣੇ ਤਸਵੀਰਾਂ ਸਾਂਝੀਆਂ ਕਰ ਦਿੰਦੇ ਆ ਕਿ ਅੱਜ ਜਿਹੜੀ ਹੈ ਸਾਫ਼ ਸਫਾਈ ਦੀ ਸੇਵਾ ਚੱਲ ਰਹੀ ਹੈ, ਸਰਫ ਨਾਲ ਜਿਹੜਾ ਹੈ ਪੂਰੀ ਸਾਫ਼ ਸਫਾਈ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਸੰਗਤਾਂ ਦਾ ਜਿਹੜਾ ਹੈ ਵੱਡਾ ਹੜ੍ਹ ਪਹੁੰਚਿਆ ਹੋਇਆ ਹੈ। ਬੋਲੇ ਸੋ ਨਿਹਾਲ ਦੇ ਜੈਕਾਰੇ ਵੀ ਲਾਏ ਜਾ ਰਹੇ ਨੇ ਤੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਤਾਈਂ ਜਿਹੜੇ ਨੇ ਇਹ ਸੇਵਾ ਨਿਭਾਉਂਦੇ ਆ ਨਜ਼ਰ ਆ ਰਹੇ ਨੇ। ਤਾਂ ਵੱਡਾ ਸਮੁੰਦਰ ਸੰਗਤਾਂ ਦਾ ਜਿਹੜਾ ਕਿ ਠਾਠਾਂ ਮਾਰਦਾ ਹੋਇਆ ਨਜ਼ਰ ਆ ਰਿਹਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਾਂ ਸਾਹਿਬ। ਤਾਂ ਉੱਥੇ ਜਿਹੜੀ ਸੇਵਾ ਚੱਲਦੀ ਹੋਈ ਚੱਲ ਰਹੀ ਹੈ, ਤਾਂ ਗੱਲਬਾਤ ਵੀ ਕਰਾਂਗੇ, ਜਿਹੜੇ ਇੱਥੇ ਸੰਗਤ ਪਹੁੰਚੀ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੈਂ ਵੇਖ ਰਿਹਾ ਕਿ ਠਾਠਾਂ ਮਾਰਦਾ ਹੋਇਆ ਸਮੁੰਦਰ ਜਿਹੜਾ ਸੰਗਤਾਂ ਦਾ ਨਜ਼ਰ ਆ ਰਿਹਾ, ਹੜ੍ਹ ਆਇਆ ਹੋਇਆ ਸੰਗਤਾਂ ਦਾ, ਕਿਵੇਂ ਦੇਖ ਰਹੇ ਹੋ ਚੀਜ਼ ਨੂੰ?
ਬਹੁਤ ਸੰਗਤ ਪਹੁੰਚੀ ਹੈ, ਵੱਧ ਚੜ੍ਹ ਕੇ ਪਹੁੰਚੀ ਹੈ ਜੀ ਸੰਗਤ। ਬਹੁਤ ਸ਼ਰਧਾ ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਦੀ।
ਸੇਵਾ ਦੀ ਭਾਵਨਾ ਦੇ ਨਾਲ
ਦੂਰ ਦੂਰ ਤੋਂ ਸੰਗਤਾਂ ਆਈਆਂ ਸੇਵਾ ਕਰਨ ਵਾਸਤੇ, ਧਵਾਈ ਦੀ ਸੇਵਾ ਵਾਸਤੇ। ਲੋਕਾਂ ਨੇ ਬੜੇ ਦਿਨਾਂ ਦੀ ਆਸ ਲਈ ਜਾਈਏ ਬਾਬੇ ਦੀਪ ਸਿੰਘ ਘਰ, ਸੇਵਾ ਕਰੀਏ ਜਾ ਕੇ ਗੁਰੂ ਘਰ। ਅਸੀਂ
ਇੱਥੋਂ ਜਿਹੜੀਆਂ ਅਰਦਾਸਾਂ ਕੀਤੀਆਂ ਨੇ, ਅਰਜ਼ੀਆਂ ਲਾਈਆਂ ਨੇ, ਉਹ ਪੂਰੀਆਂ ਜ਼ਰੂਰ ਹੋ ਜਾਂਦੀਆਂ ਨੇ। ਤੁਹਾਡੀ ਜਿਹੜੀ ਅਰਜ਼ੀ ਪੂਰੀ ਹੋਈ ਹੈ ਤੇ
ਆਪਣੀਆਂ ਸਭ ਮਨੋਕਾਮਨਾ ਪੂਰੀਆਂ ਹੋਈਆਂ ਬਾਬੇ ਦੀਪ ਸਿੰਘ ਦੇ ਘਰੋਂ, ਕੋਈ ਵਾਂਝ ਨਹੀਂ ਰਹੀ। ਹਾਂਜੀ।
ਜ਼ਰੂਰ ਜੀ, ਜਿਹੜੀਆਂ ਅਰਜ਼ੀਆਂ ਇਸ ਦਰ ਤੇ ਲਾਈਆਂ ਜਾਂਦੀਆਂ ਨੇ ਉਹ ਅਰਜ਼ੀਆਂ ਦੀ ਸੁਣਵਾਈ ਜ਼ਰੂਰ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਤੇ ਪਹੁੰਚੇ ਹੋ, ਕਿਹੜੀਆਂ ਮਨੋਕਾਮਨਾਵਾਂ ਪੂਰੀਆਂ ਹੋਈਆਂ ਨੇ?
ਮੈਂ ਕਹਿੰਦਾ ਆਈਆਂ ਸੰਗਤੀਆਂ ਸਾਰੀਆਂ ਮਨੋਕਾਮਨਾ ਪੂਰੀਆਂ, ਉਹਨਾਂ ਦੇ ਸ਼ਹੀਦੀ ਦਿਹਾੜਾ ਹੈਗਾ ਵਾ, ਉਹਨਾਂ ਦੇ ਸਭ ਦੀਆਂ ਫਿਰ ਵੀ ਮਨੋਕਾਮਨਾ ਪੂਰੀਆਂ ਕਰਨੀਆਂ ਜੀ।
ਮੈਂ ਦੇਖ ਰਿਹਾ ਜੀ ਸਮੁੰਦਰ ਆਇਆ, ਹੜ੍ਹ ਆਇਆ ਹੋਇਆ, ਠਾਠਾ ਮਾਰਦਾ ਸੰਗਤਾਂ ਦਾ।
ਇਹ ਵੀਰ ਜੀ ਹਰ ਸਾਲ ਆਂਦਾ ਹੈ, ਇਸ ਤੋਂ ਵੱਧ ਕੇ ਹਰ ਸਾਲ ਆਏਗਾ ਤੇ ਆਂਦਾ ਰਹੇਗਾ ਤੇ ਕਰੋੜਾਂ ਪਬਲਿਕ ਆਏਗੀ ਇੱਥੇ।
ਵਾਹਿਗੁਰੂ ਜੀ ਕਾ
ਵਾਹਿਗੁਰੂ ਵਾਹਿਗੁਰੂ।
ਜ਼ਰੂਰ ਜੀ, ਸੰਗਤਾਂ ਦਾ ਠਾਠਾ ਮਾਰਦਾ ਹੋਇਆ ਸਮੁੰਦਰ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਤੇ ਜਿਹੜਾ ਹੈ ਤੁਸੀਂ ਦੇਖ ਰਹੇ ਹੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਸਾਫ ਸਫਾਈ ਜਿਹੜੀ ਹੈ ਧੁਆਈ ਦਾ ਚੱਲ ਰਿਹਾ ਜੀ। ਤਾਂ ਜ਼ਰੂਰ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਬੜੀ ਸਰਧਾ ਦੇ ਨਾਲ, ਆਸਥਾ ਦੇ ਨਾਲ ਜਿਹੜਾ ਹੈ ਇਸ ਤੇ ਸੇਵਾ ਨਿਭਾਈ ਜਾ ਰਹੀ ਹੈ। ਤਾਂ ਭੈਣ ਵੀ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਭੈਣੇ, ਸੇਵਾ ਨਿਭਾਈ ਜਾ ਰਹੀ ਹੈ ਇੱਥੇ ਤੁਸੀਂ- ਤੁਹਾਡੇ ਵੱਲੋਂ ਵੀ ਹਰ ਸਾਲ ਹੀ ਆਉਂਦੇ ਹੋ?
ਹਾਂਜੀ ਹਾਂਜੀ।
ਮੈਂ ਦੇਖ ਰਿਹਾ ਠਾਠਾ ਮਾਰਦਾ ਹੋਇਆ ਸਮੁੰਦਰ ਨਜ਼ਰ ਆ ਰਿਹਾ, ਸੰਗਤਾਂ ਦਾ ਹੜ੍ਹ ਪਹੁੰਚਿਆ ਹੋਇਆ ਸੀ।
ਹਾਂਜੀ ਹਾਂਜੀ।
ਕਿੰਨੇ ਚਿਰ ਤੋਂ ਸੇਵਾ ਨਿਭਾ ਰਹੇ ਸੀ?
ਤਿੰਨ ਸਾਲ।
ਕਿਹੜੀਆਂ ਅਰਜ਼ੀਆਂ ਲਾਈਆਂ ਸੀ ਬਾਬੇ ਦੇ ਦਰ ਤੇ, ਉਹ ਪੂਰੀਆਂ ਹੋਈਆਂ ਨੇ ਜਿਹੜੀਆਂ?
ਸਾਰੀਆਂ, ਜਿੰਨੀਆਂ ਸਾਰੀਆਂ।
ਵਾਹਿਗੁਰੂ ਜੀ ਨੇ ਇੰਨੀ ਕਿਰਪਾ ਕੀਤੀ ਆ ਕਿ ਧੰਨ ਧੰਨ ਹੋ ਗਿਆ। ਕੁਛ ਨਹੀਂ ਸੀ, ਕੁਛ ਨਹੀਂ ਸੀ, ਕੱਖਾਂ ਤੋਂ ਲੱਖਾਂ 'ਚ ਹੋ ਗਏ। ਅਸੀਂ ਕਿਰਾਏ ਤੇ ਸੀ ਤੇ ਅੱਜ ਮਾਲਕ ਨੇ ਇੰਨੀ ਬਖਸ਼ਿਸ਼ ਕੀਤੀ ਆ ਕਿ ਜੋ ਕੁਛ ਆ ਵੇਖ ਹੀ ਸਕਦੇ ਹੋ ਸੰਗਤਾਂ ਦਾ ਮਾਰਦਾ ਅੱਠ। ਵਾਹਿਗੁਰੂ ਵਾਹਿਗੁਰੂ, ਬਹੁਤ ਕਿਰਪਾ।
ਤੇ ਬਾਬਾ ਜੀ ਨੇ ਸਾਰੀਆਂ ਸੁਣਵਾਈਆਂ ਕੀਤੀਆਂ।
ਸਭ ਕੁਛ, ਸਭ ਸੁਣਵਾਈਆਂ ਕੀਤੀਆਂ। ਇਹ ਤੋਂ ਉੱਪਰ ਕੋਈ ਵੀ ਨਹੀਂ ਜੇ ਹੈਗਾ, ਇਹਦੇ ਤੋਂ ਉੱਪਰ ਕੋਈ ਨਹੀਂ ਜੇ ਹੈਗਾ। ਨਾ ਧੱਕੇ ਖਾਓ ਕਿਤੇ, ਇਸ ਦਰ ਤੇ ਆ ਜਾਓ, ਸਭ ਕੁਝ ਮਿਲੂਗਾ। ਬਾਬਾ ਦੀਪ ਸਿੰਘ ਦੀ ਇੰਨੀ ਕਿਰਪਾ ਜੇ, ਇੰਨੀ ਕਿਰਪਾ।
ਭੈਣੇ, ਤੁਸੀਂ ਜਾਂ ਹੋਰ ਵੀ ਜਿੰਨੇ ਵੀ ਸੰਗਤਾਂ ਇੱਥੇ ਆਈਆਂ ਨੇ, ਸਾਰਿਆਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ।
ਹਾਂਜੀ, ਬਿਲਕੁਲ।
ਮੈਂ ਦੇਖ ਰਿਹਾ ਅੱਥਰੂ ਵੀ ਆ ਜਾਂਦੇ ਤੁਹਾਡੇ ਤੇ।
ਮੈਂ ਕਹਿੰਦੀ ਅਸੀਂ ਕੁਛ ਨਹੀਂ ਸੀ, ਮਹਾਰਾਜ ਨੇ ਇੰਨੀਆਂ ਝੋਲੀਆਂ ਭਰੀਆਂ, ਮੇਰੀਆਂ ਦੋ ਧੀਆਂ ਨੇ, ਮੈਂ ਇੰਨੀ ਖੁਸ਼ ਹਾਂ। ਮੈਨੂੰ ਬਾਬਾ ਜੀ ਨੇ ਸਭ ਕੁਝ ਦਿੱਤਾ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਮੈਨੂੰ ਵਾਹਿਗੁਰੂ ਨੇ ਕੀ ਦਿੱਤਾ। ਮੈਂ ਬਹੁਤ ਸ਼ੁਕਰਾਨਾ ਕਰਦੀ ਬਾਬੇ ਦੀਪ ਸਿੰਘ ਦਾ। ਇਹਦੇ ਤੋਂ ਬਗੈਰ ਕਿਤੇ ਨਾ ਮੈਂ ਜਾਵਾਂ, ਜੇ ਮੈਂ ਜਾਵਾਂ ਮੇਰਾ ਰੋਮ ਰੋਮ ਕੱਟਿਆ ਜਾਵੇ, ਜੇ ਮੈਂ ਕਿਤੇ ਹੋਰ ਵੀ ਮੁੱਖ ਮੋੜਾਂ ਇਸ ਗੁਰੂ ਤੋਂ ਇਲਾਵਾ। ਮੈਂ ਸਭ ਨੂੰ ਕਹਿੰਦੀ ਹਾਂ, ਜੇ ਆ ਜਾਓ ਇਸ ਦਰ ਤੋਂ, ਜੋ ਮੰਗੀਆਂ ਮੁਰਾਦਾਂ ਮਾਫ ਪਾ ਜਾਓ ਬਾਬੇ ਦੀਪ ਸਿੰਘ ਤੋਂ।
ਭੈਣੇ, ਆ ਜਿਹੜੇ ਅੱਥਰੂ ਆ ਜਾਣੇ ਤੁਹਾਡੇ, ਇਹ ਵੈਸੇ ਹੀ ਬਾਬਾ ਜੀ ਦੇ ਦਰ ਤੇ।
ਸਤਿ ਸ੍ਰੀ ਅਕਾਲ। ਸ਼ੁਕਰ ਸ਼ੁਕਰ ਮਾਲਕ ਦਾ, ਸ਼ੁਕਰ ਸ਼ੁਕਰ।
ਤਾਂ ਜ਼ਰੂਰ ਜੀ, ਸੰਗਤਾਂ ਦਾ ਹੜ੍ਹ ਆਇਆ ਹੈ। ਬਾਈ ਜੀ, ਸੇਵਾ ਨਿਭਾਈ ਜਾ ਰਹੀ ਹੈ ਬੜੀ ਆਸਥਾ ਦੇ ਨਾਲ।
ਹਾਂਜੀ, ਬਹੁਤ ਸੰਗਤਾਂ ਦੇ ਸਰਧਾ ਭਾਵਨਾ ਦੇ ਨਾਲ, ਬਹੁਤ ਮਨ ਦੇ ਨਾਲ, ਤਨ ਦੇ ਨਾਲ ਸੇਵਾ ਨਿਭਾ ਰਹੀਆਂ ਨੇ। ਬਾਬਾ ਦੀਪ ਸਿੰਘ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਨ। ਇਸੇ ਤਰ੍ਹਾਂ ਸੰਗਤਾਂ ਦਾ ਪਿਆਰ ਬਾਬਾ ਜੀ ਨਾਲ ਬਣਿਆ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਦੇਖ ਰਹੇ ਹੋ ਜੀ ਇਹ ਤਸਵੀਰਾਂ ਦੇ ਵਿੱਚ ਨੌਜਵਾਨਾਂ ਤੋਂ ਲੈ ਕੇ ਬੱਚੇ, ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਜਿਹੜੀਆਂ ਨੇ, ਸਾਫ ਸਫਾਈ ਯਾਨੀ ਕਿ ਧੁਆਈ ਦੀ ਸੇਵਾ ਚੱਲ ਰਹੀ ਹੈ ਇੱਥੇ। ਤਾਂ ਪੰਦਰਾਂ ਨਵੰਬਰ ਨੂੰ ਸ਼ਹੀਦੀ ਦਿਹਾੜਾ ਮਨਾਇਆ ਜਾਣਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ। ਇਹ ਉਹ ਦਰ ਹੈ ਜਿੱਥੇ ਜਿਹੜੀਆਂ ਅਰਜ਼ੀਆਂ ਲਾਈਆਂ ਜਾਂਦੀਆਂ ਨੇ ਇਸ ਦਰ ਤੇ ਪੂਰੀਆਂ ਹੁੰਦੀਆਂ ਨੇ। ਬੜੀਆਂ ਮਨੋਕਾਮਨਾਵਾਂ ਨੇ ਜਿਨ੍ਹਾਂ ਦੀਆਂ ਪੂਰੀਆਂ ਹੋਈਆਂ ਨੇ ਤੇ ਜਿਨ੍ਹਾਂ ਦੀਆਂ ਹੋਣੀਆਂ ਵੀ ਨੇ, ਤਾਂ ਉਹ ਇਸ ਦਰ ਤੇ ਪਹੁੰਚਦੇ ਨੇ। ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ ਦੀਆਂ ਮੁਰਾਦਾਂ ਝੋਲੀਆਂ ਭਰਦੇ ਨੇ। ਤਾਂ ਨੌਜਵਾਨ ਵੀਰਾਂ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਪ ਸਿੰਘ ਜੀ।
ਸੇਵਾ ਨਿਭਾਈ ਜਾ ਰਹੀ ਹੈ,
ਹਾਂਜੀ ਬਾਬਾ ਜੀ।
ਕਿੰਨੇ ਚਿਰ ਤੋਂ ਆ ਰਹੇ ਇੱਥੇ?
ਸਾਨੂੰ ਬਾਬਾ ਜੀ ਹੋ ਗਿਆ ਦੋ ਸਾਲ ਹੋ ਗਏ ਘੱਟੋ ਘੱਟ। ਮੈਂ ਵਿੱਚੋਂ ਜੇ ਬਾਹਰ ਗਿਆ ਚਲਾ ਸੀ, ਹੁਣ ਮੈਂ ਬਾਹਰੋਂ ਆਇਆ ਹੋਇਆ ਜੀ, ਦੁਬਾਰਾ ਫਿਰ ਸੇਵਾ ਤੇ ਆਇਆ ਜੀ।
ਇਸ ਦਰ ਤੇ ਜਾਂਦੇ ਜਿਹੜੀ ਅਰਜ਼ੀ ਲਾ ਦਿੱਤੀ ਜਾਂਦੀ ਉਹ ਪੂਰੀ ਹੁੰਦੀ ਹੈ।
ਪੂਰੀ ਹੁੰਦੀ ਹੈ ਬਾਬਾ ਜੀ, ਪੂਰੀ ਹੁੰਦੀ ਹੈ।
ਬਾਹਰੋਂ ਵਾਪਸ ਆ ਜਿਓ,
ਹਾਂਜੀ ਬਾਬਾ ਜੀ, ਅਹ ਸੇਵਾ ਲਈ ਆਇਆ ਸੀ ਜੀ।
ਸੇਵਾ ਲਈ ਆਏ ਹੋ।
ਹਾਂਜੀ
ਤਾਂ ਹੁਣ ਫਿਰ ਵਾਪਸ ਜਾਓਗੇ ਬਾਹਰ?
ਹਾਂਜੀ ਬਾਬਾ ਜੀ, ਮੈਂ ਕੈਨੇਡਾ ਤੋਂ ਆਇਆ ਜੀ।
ਕਿਹੜੀ ਥਾਂ ਤੋਂ ਆਏ ਹੋ? ਅੱਛਾ ਜੀ, ਚਲੋ ਸੇਵਾ ਨਿਭਾਉਣ ਵਾਸਤੇ ਇੱਥੇ ਆਏ ਹੋ।
ਹਾਂਜੀ ਹਾਂਜੀ ਹਾਂਜੀ।
ਇਹ ਨੌਜਵਾਨ ਵੀਰ ਹੈ ਜਿਹੜਾ ਜੀ ਸਿਰਫ ਵਿਦੇਸ਼ ਦੀ ਧਰਤੀ ਤੋਂ ਸੇਵਾ ਨਿਭਾਉਣ ਵਾਸਤੇ ਇਸ ਦਰ ਤੇ ਪਹੁੰਚਿਆ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਇਹ ਬਹੁਤ ਪਿਆਰੀਆਂ ਨੇ, ਮਨਮੋਹਣੀਆਂ ਨੇ, ਕਿਉਂਕਿ ਇਸ ਦਰ ਤੇ ਤੁਸੀਂ ਦੇਖ ਰਹੇ ਹੋ ਕਿ ਤੇ- ਪੈਰ ਧਰਨ ਨੂੰ ਥਾਂ ਨਹੀਂ ਹੈ, ਕਿਉਂਕਿ ਇਸ ਦਰ ਤੇ ਜਿੰਨੀਆਂ ਮੰਗੀਆਂ ਮੂੰਹੋਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ ਜਿਹੜਾ ਇਹ ਸੇਵਾ ਨਿਭਾਈ ਜਾ ਰਹੀ ਹੈ। ਤਾਂ ਲਾਈਨਾਂ ਲੰਬੀਆਂ ਨੇ, ਤਾਂ ਹਰ ਤਰ੍ਹਾਂ ਦੇ ਸੇਵਾ ਇੱਥੇ ਆ ਜਿਹੜੀ ਨਿਭਾਈ ਜਾ ਰਹੀ ਹੈ। ਹਾਂ, ਹੋਰ ਵੀ ਗੱਲਬਾਤ ਕਰਦੇ ਆ ਸੰਗਤਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ। ਸੇਵਾ ਨਿਭਾਈ ਜਾ ਰਹੀ ਹੈ ਇੱਥੇ
ਜੀ ਬਿਲਕੁਲ, ਬਾਬਾ ਦੀਪ ਸਿੰਘ ਦਾ ਤੇ ਸੇਵਾ ਕਰਨ ਆਈਦਾ ਵਾ ਜੀ, ਤੇ ਸੇਵਾ ਨਿਭਾਈ ਦੀ ਆ, ਉਹਦੀ ਕਿਰਪਾ ਦੇ ਨਾਲ ਹੀ ਸਾਰਾ ਕੁਝ ਹੁੰਦਾ ਹੈ ਜੀ।
ਜੀ। ਕਹਿੰਦੇ ਜਿਹੜੀ ਵੀ ਅਰਜ਼ੀ ਲਾ ਦਈਏ ਇਸ ਦਰ ਤੇ ਪੂਰੀ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ, ਮਿੰਟ ਤੋਂ ਪਹਿਲੇ ਹੁੰਦੀ ਹੈ ਜੀ।
ਤੇ ਤੁਹਾਡੀਆਂ ਅਰਜ਼ੀਆਂ ਪੂਰੀਆਂ ਹੋਈਆਂ ਨੇ ਜੀ?
ਮੈਂ ਕਿਹਾ ਬਿਲਕੁਲ ਹੋਈਆਂ ਜੀ, ਜੋ ਜੋ ਵਾਹਿਗੁਰੂ ਕੋ ਮੰਗਿਆ ਬਾਬਾ ਦੀਪ ਸਿੰਘ ਜੀ ਕੋ ਸਾਰਾ ਕੁਝ ਦਿੱਤਾ ਉਹਨਾਂ ਨੇ, ਕਿਸੇ ਵੀ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ ਉਹਨਾਂ ਨੇ।
ਬਾਬਾ ਜੀ, ਮੈਂ ਦੇਖ ਰਿਹਾ ਠਾਠਾ ਮਾਰਦਾ ਆ ਸਮੁੰਦਰ ਸੰਗਤਾਂ ਦਾ, ਹੜ੍ਹ ਆਇਆ ਹੋਇਆ ਇੱਥੇ, ਪੈਰ ਧਰਨ ਨੂੰ ਥਾਂ ਨਹੀਂ ਹੈ, ਤੇ ਸਿਰਫ ਜਾਪ ਹੀ ਚੱਲ ਰਿਹਾ ਵਾਹਿਗੁਰੂ ਜੀ ਦਾ।
ਜੀ ਇਹ ਸਾਲ ਦੇ ਵਿੱਚ ਇੱਕ ਦਿਨ ਨਾਲ ਆਂਦਾ ਹੀ ਆਂਦਾ ਜੀ, ਸਰਬ ਦੀ ਸੇਵਾ ਹੁੰਦੀ ਹੈ। ਇਹ ਦਿਨ ਤੋਂ ਸ਼ੁਰੂ ਹੋ ਜਾਂਦੀ ਹੈ, ਰਾਤੀ ਇੱਕ ਦੋ ਵਜੇ ਤੱਕ ਚੱਲਦੀ ਹੈ ਜੀ ਸੇਵਾ। ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਵਾ ਜੀ ਇਹ ਸੇਵਾ ਵਾਸਤੇ।
ਇਹ ਹਰ ਸਾਲ ਹੀ ਸੇਵਾ ਨਿਭਾਈ ਜਾਂਦੀ ਹੈ।
ਹਾਂਜੀ ਬਿਲਕੁਲ ਜੀ, ਹਰ ਸਾਲ ਇਸ ਤਰ੍ਹਾਂ ਹੀ ਸੇਵਾ ਨਿਭਾਈ ਜਾਂਦੀ ਹੈ। ਇਹ ਹਰ ਸਾਲ ਦਿਨੋਂ ਦਿਨੋਂ ਵੱਧ ਇਕੱਠ ਵੱਧਦਾ ਜਾ ਰਿਹਾ ਵਾ ਜੀ।
ਚੁਪਹਿਰਾ ਸਾਹਿਬ ਵੀ ਇੱਥੇ ਬਹੁਤ ਸੰਗਤਾਂ ਆਉਂਦੀਆਂ ਨੇ ਜੀ।
ਬਿਲਕੁਲ ਜੀ ਬਿਲਕੁਲ, ਬੜੀ ਮਾਨਤਾ ਚੁਪਹਿਰਾ ਸਾਹਿਬ ਦੀ ਜੀ। ਅਸੀਂ ਖੁਦ ਐਤਵਾਰ ਦੇ ਐਤਵਾਰ ਚੁਪਹਿਰਾ ਕੱਟਣ ਆਈਦਾ ਜੀ।
ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ?
ਹਾਂਜੀ ਬਿਲਕੁਲ, ਲੋਕਲ ਹੀ ਆ ਜੀ ਅੰਮ੍ਰਿਤਸਰ ਤੋਂ।
ਤਾਂ ਜ਼ਰੂਰ ਜੀ, ਜਿਨ੍ਹਾਂ ਦੀਆਂ ਮੁਰਾਦਾਂ ਪੂਰੀਆਂ ਝੋਲੀਆਂ ਭਰੀਆਂ ਜਾਂਦੀਆਂ ਨੇ ਉਹ ਜ਼ਰੂਰ ਇੱਥੇ ਪਹੁੰਚਦੇ ਨੇ।
ਬਿਲਕੁਲ ਜੀ ਬਿਲਕੁਲ, ਪਹੁੰਚਦੇ ਆ ਜੀ, ਉਹ ਹਾਜ਼ਰੀ ਲਗਾ ਕੇ ਜਾਂਦੇ ਆ।
ਬਾਈ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਬਾਬਾ ਜੀ।
ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਦੇ ਦਰ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ ਬਿਲਕੁਲ। ਬਾ ਬਾਬਾ ਜੀ ਦੀ ਕਿਰਪਾ ਚਾਹੀਦੀ ਸਾਰੀ ਸੰਗਤ ਦੀ।
ਬਾਈ ਜੀ, ਫਤਿਹ ਦੀ ਸਾਂਝ ਪਾ ਲਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦਰ ਤੇ ਆਏ ਹੋ, ਕਿੰਨੀਆਂ ਕੁ ਮਨੋਕਾਮਨਾਵਾਂ ਪੂਰੀਆਂ ਹੋਈਆਂ?
ਬਹੁਤ ਪੂਰੀਆਂ ਹੁੰਦੀਆਂ, ਵਾਹਿਗੁਰੂ ਜੀ ਦੀ ਕਿਰਪਾ, ਬਹੁਤ ਕਿਰਪਾ।
ਤਾਂ ਤੁਸੀਂ ਦੇਖ ਰਹੇ ਹੋ ਜੀ, ਇਹ ਤਸਵੀਰਾਂ ਜਿਹੜੀਆਂ ਨੇ ਸ਼ਹੀਦਾਂ ਸਾਹਿਬ ਦੀਆਂ ਨੇ। ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਇਹ ਜਿੰਨੀ ਵੀ ਸੇਵਾ ਨਿਭਾਈ ਜਾ ਰਹੀਆਂ ਨੇ, ਭੈਣਾਂ ਇੱਥੇ ਬੈਠੀਆਂ ਨੇ, ਸੇਵਾ ਨਿਭਾ ਰਹੀਆਂ ਨੇ। ਤਾਂ ਇਹ ਸੇਵਾ ਜਿਹੜੀ ਹੈ ਬਹੁਤ ਪਵਿੱਤਰ ਸੇਵਾ ਹੈ ਜੀ।
ਵਾਹਿਗੁਰੂ।
ਤਾਂ ਭੈਣ ਨਾਲ ਗੱਲਬਾਤ ਕਰਦੇ ਆ। ਭੈਣ ਜੀ, ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ। ਭੈਣ ਜੀ, ਬੋਲਣਾ ਚਾਹੋਗੇ ਜੋ ਜੀ ਇੱਥੇ ਦਰ ਤੇ ਆਏ ਹੋ, ਕਿੰਨੀਆਂ ਜੀ ਮੁਰਾਦਾਂ ਪੂਰੀਆਂ ਹੋਈਆਂ ਨੇ?
ਬਹੁਤ ਬਹੁਤ ਪੂਰੀਆਂ ਹੋਈਆਂ।
ਜਾਪ ਵਾਹਿਗੁਰੂ ਜੀ ਦਾ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਭੈਣੇ, ਇੱਥੇ ਦਰ ਤੇ ਪਹੁੰਚੇ ਹੋ, ਆਂਦੇ ਇਸ ਦਰ ਤੇ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਅਰਜੀ ਲਾ ਦਈਏ ਤਾਂ ਬਾਬਾ ਜੀ ਸੁਣਵਾਈ ਜ਼ਰੂਰ ਕਰਦੇ
ਹਾਂਜੀ। ਹਾਂਜੀ, ਮਤਲਬ ਜਿਹੜਾ ਵੀ ਇਸ ਦਰ ਤੇ ਆਏਗਾ ਉਹਦੀ ਮਨੋਕਾਮਨਾ ਪੂਰੀ ਹੋਏਗੀ ਹੋਏਗੀ। ਸੱਚੇ ਮਨੋਂ ਆਓ ਤੇ ਬਾਬਾ ਜੀ ਤੁਹਾਡੀ ਮਨੋਕਾਮਨਾ ਪੂਰੀਆਂ ਕਰਨਗੇ।
ਜੀ। ਤੇ ਤੁਸੀਂ ਕਿੰਨੇ ਚਿਰ ਤੋਂ ਆ ਰਹੇ ਹੋ?
ਮਤਲਬ ਮੈਨੂੰ ਹੋ ਗਿਆ, ਮਤਲਬ ਮਹੀਨਾ ਡੇਢ ਮਹੀਨਾ ਹੋ ਗਿਆ ਹੋਇਆ।
ਤੁਸੀਂ ਕਿਹੜੀ ਅਰਜੀ ਲਾਈ ਆਪਣੀ ਇੱਥੇ?
ਮਤਲਬ ਬਾਬਾ ਜੀ ਪੂਰੀ ਕਰ ਦੇਣ, ਅਰਜੀ ਤਾਂ ਹੈਗੀ ਆ।
ਕਿਹੜੀ ਲਾਤੀ ਜੀ?
ਬਸ ਮੇਰੇ ਹਸਬੰਡ ਮਤਲਬ ਨਾ ਮੇਰੇ ਨਾਲ ਬਿਨਾਂ ਦੱਸੇ ਲੜ ਝਗੜ ਕੇ ਘਰੋਂ ਨਿਕਲ ਜਾਂਦੇ ਆ, ਫਿਰ ਬਾਬਾ ਜੀ ਦੇ ਦਰ ਤੇ ਆਓ, ਸੇਵਾ ਤੇ ਅਰਦਾਸ ਲਗਾਓ, ਫਿਰ ਆਪਣੇ ਆਪ ਹੀ ਆ ਜਾਂਦੇ ਆ।
ਹੂੰ ਹੂੰ ਤੇ ਉਹ ਵੀ ਆਏ ਨੇ ਇੱਥੇ ਤੁਹਾਡੇ ਨਾਲ?
ਨਹੀਂ, ਉਹ ਨਹੀਂ ਆਏ।
ਆਉਂਦੇ ਆ, ਮੰਨਦੇ ਨਹੀਂ ਉਹਨਾਂ ਨੂੰ?
ਨਹੀਂ, ਮੰਨਦੇ ਤਾਂ ਹੈਗੇ ਆ, ਪਰ ਹੁਣ ਉਹ ਆਪਣਾ ਅਲੱਗ ਰਹਿੰਦੇ ਆ।
ਅੱਛਾ, ਚਲੋ ਬਾਬਾ ਜੀ ਤੁਹਾਡੀ ਅਰਜੀ ਜ਼ਰੂਰ ਸੁਣਵਾਈ ਹੋਏਗੀ ਜੀ।
ਹਾਂਜੀ। ਹਾਂਜੀ।
ਤੁਹਾਡੇ ਦਾ ਇਸ ਦਰ ਤੇ ਜਿਹੜਾ ਵੀ ਆਉਂਦਾ ਨੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ
ਹਾਂਜੀ, ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਜਿਹੜਾ ਸੱਚੇ ਦਿਲੋਂ ਆਵੇ ਸਭ ਦੀ ਮਨੋਕਾਮਨਾ ਪੂਰੀ ਹੋਏਗੀ।
ਜੀ। ਤਾਂ ਤੁਸੀਂ ਵੇਖ ਰਹੇ ਹੋ ਜੀ, ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਫੜ ਸਮੁੰਦਰ ਜਿਹੜਾ ਹੈ ਉਹ ਇੱਥੇ ਪਹੁੰਚਿਆ ਹੈ। ਦੂਰ ਦਰਾਡੇ ਤੋਂ ਸ਼ਰਧਾਲੂ ਨੇ ਜਿਹੜੇ ਇੱਥੇ ਸੰਗਤਾਂ ਨੇ ਜਿਹੜੀਆਂ ਪਹੁੰਚ ਰਹੀਆਂ ਨੇ। ਤਾਂ ਇਹ ਵੀ ਸੇਵਾ ਜਿਹੜੀ ਹੈ ਪਵਿੱਤਰ ਸੇਵਾ ਹੈ ਜੀ। ਰੁਮਾਲਾਂ ਦੀ ਸੇਵਾ ਜੀ, ਰੁਮਾਲ ਦਿੱਤੇ ਜਾ ਰਹੇ ਨੇ। ਬਾਬਾ ਜੀ, ਫਤਿਹ ਦੀ ਸਾਂਝ ਪਾ ਲਈਏ। ਬਾਬਾ ਜੀ, ਫਤਿਹ ਦੀ ਸਾਂਝ ਪਾ ਲਈ ਜੀ।
ਵਾਹਿਗੁਰੂ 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 ਵਾਹਿਗੁਰੂ।
ਰੁਮਾਲ ਦੀ ਸੇਵਾ ਨਿਭਾਈ ਜਾ ਰਹੀ ਹੈ
ਬਾਬਾ ਜੀ, ਇਹ ਬਾਬਾ ਜੀ ਦੀ ਦੀਪ ਸਿੰਘ ਦੀ ਕਿਰਪਾ ਜੀ ਸਾਰੀ ਜੀ, ਉਹਨਾਂ ਦੀ ਸ਼ਰਧਾ ਸਭ ਕੁਝ ਜੀ।
ਜੀ। ਆਂਦੇ ਇਸ ਦਰ ਤੇ ਜਿਹੜੀ ਵੀ ਅਰਜੀ ਲਾ ਦਈਏ ਪੂਰੀ ਹੁੰਦੀ ਹੈ।
ਨਾ ਹੀ ਸਭ ਕੁਝ ਜੀ ਸਾਰਿਆਂ ਦੀ। ਇਹ ਬਾਬਾ ਜੀ ਦਰ ਤੇ ਕਿਹੜੀ ਅਰਜੀ ਲਾਓਗੇ, ਸਭ ਕੁਝ ਹੋਏਗਾ ਸਬੱਬ ਜੀ। ਵਾਹਿਗੁਰੂ ਵਾਹਿਗੁਰੂ ਬਾਬਾ ਜੀ, ਲਓ ਜੀ।
ਜ਼ਰੂਰ ਜੀ, ਸੇਵਾ ਦਾ ਆਪਣਾ ਆਪਣਾ ਤਰੀਕਾ ਹੈ, ਹਰ ਕੋਈ ਆਪਣੇ ਤਰੀਕੇ ਨਾਲ ਇਹ ਸੇਵਾ ਨਿਭਾ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਥੇ ਜਿਹੜਾ ਹੈ ਸੇਵਾ ਨਿਭਾਈ ਜਾ ਰਹੀ ਹੈ ਧੁਆਈ ਦੀ। ਤਾਂ ਸ਼ਹੀਦੀ ਦਿਹਾੜਾ ਜਿਹੜਾ ਹੈ ਪੰਦਰਾਂ ਨਵੰਬਰ ਨੂੰ ਮਨਾਇਆ ਜਾਣਾ, ਉਸੇ ਦੇ ਚੱਲਦੇ ਹੀ ਅੱਜ ਜਿਹੜਾ ਸਮੁੰਦਰ ਜਿਹੜਾ ਹੈ ਇੱਥੇ ਠਾਠਾ ਮਾਰਦਾ ਹੋਇਆ ਨਜ਼ਰ ਆ ਰਿਹਾ ਸੰਗਤਾਂ ਦਾ, ਕਿਉਂਕਿ ਜਿਨ੍ਹਾਂ ਦੀਆਂ ਅਰਜ਼ੀਆਂ ਪੂਰੀਆਂ ਹੋਈਆਂ ਨੇ, ਜਿਨ੍ਹਾਂ ਦੀਆਂ ਝੋਲੀਆਂ ਭਰੀਆਂ ਜਾਂਦੀਆਂ ਨੇ, ਉਹ ਇਸ ਦਰ ਤੇ ਆਉਂਦੇ ਨੇ। ਤਾਂ ਇਸ ਦਰ ਤੇ ਬਹੁਤ ਸਾਰੇ ਭੈਣੇ ਫਤਿਹ ਦੀ ਸਾਂਝ ਪਾਉਂਦੇ ਆ ਪਹਿਲਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਮੋਗਾ ਜ਼ਿਲ੍ਹਾ, ਮੋਗਾ ਜ਼ਿਲ੍ਹਾ।
ਦੂਰੋਂ ਆਏ ਜੇ ਤੁਸੀਂ।
ਹਾਂਜੀ ਹਾਂਜੀ।
ਬਾਬਾ ਜੀ ਲੈ ਆਉਂਦੇ ਦੂਰ, ਸਾਨੂੰ ਕੋਈ ਨਹੀਂ ਲੱਗਦਾ, ਸਾਡੇ ਪੇਕੇ ਇਹੀ ਆ।
ਅੱਜ ਇੱਥੇ ਧੁਆਈ ਦੀ ਸੇਵਾ ਚੱਲ ਰਹੀ ਹੈ, ਸ਼ਹੀਦੀ ਦਿਹਾੜਾ ਵੀ ਆ ਰਿਹਾ। ਕਹਿੰਦੇ ਇਸ ਦਰ ਤੇ ਜਿੰਨੀ ਵੀ ਅਰਜ਼ੀ ਲਾ ਦੀ ਹੈ ਨਾ, ਜਿਹੜੀ ਵੀ ਅਰਜ਼ੀ ਪੂਰੀ ਹੋ ਜਾਂਦੀ।
ਪੂਰੀ ਹੋਈ ਆ। ਮੇਰੀਆਂ ਤਾਂ ਬਹੁਤ ਹੋਈਆਂ, ਬਹੁਤ ਜ਼ਿਆਦਾ ਸੁਣੀਆਂ ਬਾਬਾ ਜੀ ਨੇ, ਬਹੁਤ
ਹਾਂਜੀ ਹਾਂਜੀ ਹਾਂਜੀ, ਸਾਡੀ ਅੱਜ ਤੱਕ ਕੋਈ ਅਰਜ਼ੀ ਖਾਲੀ ਨਹੀਂ ਗਈ।
ਕਿਹੜੀਆਂ ਜਿਹੜੀਆਂ ਪੂਰੀਆਂ ਹੋਈਆਂ ਨੇ ਅਰਜ਼ੀਆਂ?
ਬਹੁਤ ਜੀ, ਦੱਸ ਹੀ ਨਹੀਂ ਸਕਦੇ।
ਮੇਰੇ ਬਲੱਡ ਦੀ ਗੰਢ ਸੀਗੀ ਵਾਹਿਗੁਰੂ ਜੀ, ਡਾਕਟਰਾਂ ਨੇ ਮੈਨੂੰ ਜਵਾਬ ਦਿੱਤਾ ਸੀ। ਮੈਂ ਢਾਈ ਮਹੀਨੇ ਇੱਥੇ ਚੁਪਹਿਰਾ ਕੱਟਿਆ ਵਾ, ਕੋਈ ਗੰਢ ਨਹੀਂ, ਨੌ ਵਾਰ ਨੌ ਖੜੀ ਹੋਈ ਤੁਹਾਡੇ ਸਾਹਮਣੇ।
ਚੁਪਹਿਰਾ ਸਾਹਿਬ ਨਾਲ ਹੀ ਬਿਮਾਰੀਆਂ ਠੀਕ ਹੋਈਆਂ?
ਹਾਂਜੀ,
ਬਿਲਕੁਲ ਜੜ ਚੋਂ ਹੀ ਚੱਕ ਦਿੱਤਾ। ਬਹੁਤ ਕੁਛ ਮਿਲਿਆ, ਬਹੁਤ ਕੁਛ। ਘਰੇ ਦਿਲ ਨਹੀਂ ਲੱਗਦਾ, ਇੱਥੇ ਦਿਲ ਲੱਗਦਾ। ਪੇਕੇ ਮੇਰੇ ਇਹ ਆ, ਮੈਂ ਪੇਕੇ ਹੀ ਸਮਝਦੀ ਆ।
ਅੱਛਾ ਅੰਮ੍ਰਿਤਸਰ
ਅਸੀਂ ਤਾਂ ਸ਼ੁਕਰਾਨਾ ਕਰਨ ਆਉਂਦੇ ਹਾਂ ਹੁਣ ਬਸ।
ਸ਼ੁਕਰਾਨਾ ਕਰਨਾ ਨੇ, ਉਹ ਆਪ ਹੀ ਲੈ ਆਉਂਦੇ ਆ ਸਾਨੂੰ, ਉਹ ਆਪ ਹੀ ਲੈ ਆਉਂਦੇ ਆ, ਅਸੀਂ ਆ ਨਹੀਂ ਸਕਦੇਗੇ, ਉਹ ਆਪ ਹੀ ਲੈ ਕੇ ਆਉਂਦੇ ਆ।
ਕੀ ਬਾਤ ਹੈ ਜੀ।
ਸ਼ੁਕਰ ਕਰਦੇ ਆ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਸਤਿ ਸ੍ਰੀ ਅਕਾਲ। ਬਾਬਾ ਦੀਪ ਸਿੰਘ ਜੀ। ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਹੜਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਆ, ਉਹ ਸਾਰਿਆਂ ਦੀਆਂ ਅਰਜ਼ੀਆਂ ਨੂੰ ਬੂਰ ਪਾਉਂਦੇ ਨੇ। ਅਰਜ਼ੀਆਂ ਤੇ ਸੁਣਵਾਈ ਹੁੰਦੀ ਹੈ, ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਝੋਲੀਆਂ ਭਰੀਆਂ ਜਾਂਦੀਆਂ ਨੇ। ਤਾਂ ਅੱਜ ਦਾ ਦਿਹਾੜਾ ਜਿਹੜਾ ਹੈ, ਇਹ ਸਾਲ ਵਿੱਚ ਇੱਕ ਵਾਰ ਆਉਂਦਾ ਹੈ। ਸ਼ਹੀਦੀ ਦਿਹਾੜੇ ਤੋਂ ਪਹਿਲਾਂ ਜਿਹੜੀ ਇਹ ਸੇਵਾ ਨਿਭਾਈ ਜਾਂਦੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਤੇ ਮੌਜੂਦ ਹੈ, ਜਿੱਥੇ ਇਸ ਵੇਲੇ ਸੰਗਤਾਂ ਦਾ ਹੜ੍ਹ ਆਇਆ ਹੋਇਆ ਹੈ। ਵਾਹਿਗੁਰੂ ਜੀ ਦਾ ਜਾਪ ਜਪਿਆ ਜਾ ਰਿਹਾ ਤੇ ਨਾਲ ਦੀ ਨਾਲ ਸੇਵਾ ਨਿਭਾਈ ਜਾ ਰਹੀ ਹੈ। ਫਰਸ਼ ਧੋਏ ਜਾ ਰਹੇ ਨੇ, ਤਾਂ ਹਰ ਤਰ੍ਹਾਂ ਦੀ ਸੇਵਾ ਇੱਥੇ ਨਿਭਾਈ ਜਾ ਰਹੀ ਹੈ। ਸਰਫ ਦੇ ਨਾਲ ਜਿਹੜੀ ਸਫਾਈ ਕੀਤੀ ਜਾ ਰਹੀ ਹੈ। ਦੂਰ ਦਰਾਡੇ ਤੋਂ ਸੰਗਤਾਂ ਪਹੁੰਚ ਰਹੀਆਂ ਨੇ। ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ ਨੇ, ਉਹ ਵੀ ਅਰਦਾਸਾਂ ਕਰ ਰਹੇ ਨੇ, ਤੇ ਜਿਹੜੇ ਇੱਥੇ ਅਰਜ਼ੀਆਂ ਲਾ ਰਹੇ ਨੇ, ਉਹਨਾਂ ਦੀਆਂ ਮਨੋਕਾਮਨਾ ਵੀ ਜਲਦ ਪੂਰੀਆਂ ਹੋਣਗੀਆਂ। ਤਾਂ ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਉਹ ਪਵਿੱਤਰ ਸਥਾਨ ਹੈ ਜਿੱਥੇ ਹਰ ਕੋਈ ਪਹੁੰਚਦਾ।
ਸੰਗਤ ਬੁਲਾ ਰਹੀ ਹੈ ਜੀ, ਸੰਗਤ।
ਹਾਂਜੀ ਹਾਂਜੀ ਬਾਬਾ ਜੀ, ਤਾਂ ਜ਼ਰੂਰ ਜੀ ਸੰਗਤਾਂ ਨਾਲ ਗੱਲਬਾਤ ਕਰਾਂਗੇ। ਬਾਈ ਇਹ ਸੰਗਤ
ਇਹ ਕਿਹੜੇ ਚੈਨਲ ਤੇ ਆਊਗੀ? ਕਿਹੜੇ ਚੈਨਲ ਤੇ ਆਊਗੀ?
ਸੰਗਤਾਂ ਨਾਲ ਗੱਲਬਾਤ ਕਰਦੇ ਹਾਂ ਜੀ। ਫਤਿਹ ਦੀ ਸਾਂਝ ਪਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਲੋਕਲ ਹੀ ਅੰਮ੍ਰਿਤਸਰ ਤੋਂ ਹੀ ਹਾਂ।
ਇਸ ਦਰ ਤੇ ਕਿਹੜੀ ਅਰਜ਼ੀ ਪੂਰੀ ਹੋਈ ਹੈ ਤੁਹਾਡੀ?
ਮੇਰੀ ਹਰ ਅਰਦਾਸ ਬਾਬਾ ਦੀਪ ਸਿੰਘ ਜੀ ਨੇ ਪੂਰੀਆਂ ਕੀਤੀਆਂ।
ਜੀ।
ਹਾਂਜੀ, ਮੈਨੂੰ ਬੜਾ ਵਿਸ਼ਵਾਸ ਆ, ਆ ਸਾਕਸ਼ਾਤ ਲੱਗੇ ਨੇ ਬਾਬਾ ਦੀਪ ਸਿੰਘ ਸਾਡੇ ਵਿੱਚ ਹੀ ਨੇ।
ਹੁਣ ਕਿਹੜੀ ਸੇਵਾ ਨਿਭਾ ਰਹੇ ਹੋ ਤੇ ਸਰਫ ਦੀ?
ਅਸੀਂ ਸਰਬ ਦੀ ਸੇਵਾ ਨਿਭਾ ਰਹੇ ਨੇ, ਸਾਰੀ ਸੰਗਤ ਵੇਖ ਕੇ ਬੜਾ ਖੁਸ਼ੀ ਮਿਲ ਰਹੀ ਹੈ। ਇਸ ਤਰ੍ਹਾਂ ਬਾਬਾ ਦੀਪ ਸਿੰਘ ਦਰ ਹਮੇਸ਼ਾ ਹਮੇਸ਼ਾ ਜੁੜੇ ਰਹੇ ਨਾਲ ਹੀ।
ਤਾਂ ਜ਼ਰੂਰ ਜੀ, ਜਿਹੜਾ ਵੀ ਇਸ ਦਰ ਤੇ ਤਾਂ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਜਿਹੜਾ ਵੀ ਸਤਾਰ ਤੇ ਆਉਂਦਾ, ਉਹਦੀ ਸਾਰੇ ਝੋਲੀਆਂ ਭਰਦੀਆਂ ਨੇ।
ਜ਼ਰੂਰ ਜੀ, ਇਸ ਦਰ ਤੇ ਜਿਹੜਾ ਵੀ ਆਉਂਦਾ, ਸਾਰਿਆਂ ਦੀਆਂ ਝੋਲੀਆਂ ਭਰੀਆਂ ਜਾਂਦੀਆਂ ਨੇ। ਇਸ ਦਰ ਤੇ ਜਿਸ ਨੇ ਵੀ ਅਰਜ਼ੀ ਲਾਈ ਹੈ, ਸਾਰਿਆਂ ਦੀਆਂ ਅਰਜ਼ੀਆਂ ਪੂਰੀਆਂ ਹੋਈਆਂ ਨੇ, ਝੋਲੀਆਂ ਭਰੀਆਂ ਜਾਂਦੀਆਂ ਨੇ। ਤਾਂ ਅੱਜ ਜਿਹੜੀ ਆ ਸਰਫ ਦੀ ਸੇਵਾ ਹੋ ਰਹੀ ਹੈ, ਧੁਆਈ ਦੀ ਸੇਵਾ ਹੋ ਰਹੀ ਹੈ। ਹਾਂਜੀ।
ਸੇਵਾ ਜਿਹੜੀ ਆ ਨਾ, ਮੈਂ ਕੁਇੰਟਲਾਂ ਨਾਲ ਲਾਤੀ ਹੋਣੀ ਸਰਫ ਮੇਰੇ ਹਿਸਾਬ ਨਾਲ।
ਅੱਛਾ ਜੀ।
ਹਾਂਜੀ, ਇੰਨੀ ਸਰਫ ਆਈ ਆ ਤੇ ਹੋਰ ਹਿਸਾਬ ਲਾ ਲਓ ਸੇਵਾਦਾਰ ਕਿੰਨੇ ਹੋਣੇ ਆ।
ਤੇ ਬਾਬਾ ਜੀ, ਹਰ ਸਾਲ ਦੀ ਸੇਵਾ ਹੁੰਦੀ ਹੈ?
ਹਰ ਸਾਲ, ਹਰ ਸਾਲ।
ਸੰਗਤ ਬੜੀ ਦੂਰੋਂ ਆ ਰਹੀ ਜੀ,
ਸ਼ਹੀਦੀ ਦਿਹਾੜੇ ਤੋਂ ਪਹਿਲਾਂ ਸੇਵਾ ਹੁੰਦੀ ਹੈ।
ਹਾਂਜੀ ਹਾਂਜੀ, ਸ਼ਹੀਦੀ ਦਿਹਾੜੇ ਤੋਂ ਪਹਿਲਾਂ।
ਸੰਗਤ ਬੜੀ ਦੂਰੋਂ ਆ ਰਹੀ, ਲੁਧਿਆਣਿਓਂ, ਜਲੰਧਰੋਂ, ਦਿੱਲੀ ਤੱਕ ਆ ਰਹੀ ਆ। ਬਾਬੇ ਦੀ ਬੜੀ ਅਪਾਰ ਕਿਰਪਾ ਆ।
ਕਿੰਨੇ ਵਜੇ ਤਾਈਂ ਚੱਲਦੀ ਹੈ ਸੇਵਾ?
ਇਹ ਦਸ ਗਿਆਰਾਂ ਵਜੇ ਤੱਕ ਚੱਲਣੀ ਜੀ, ਬਾਰਾਂ ਵਜੇ ਤੱਕ ਚੱਲਣੀ ਸੇਵਾ। ਬੜੀ ਕਿਰਪਾ ਬਾਬੇ ਦੀਪ ਸਿੰਘ ਦੀ, ਚੜ੍ਹਦੀ ਕਲਾ 'ਚ ਹਰ ਮੈਦਾਨ ਫਤਿਹ ਕੀਤਾ ਉਹਨੇ।
ਤਾਂ ਜ਼ਰੂਰ ਇਸ ਪਵਿੱਤਰ ਸਥਾਨ ਤੇ ਦੂਰ ਦਰਾਡੇ ਤੋਂ ਜਿਹੜੀਆਂ ਨੇ ਸੰਗਤਾਂ ਪਹੁੰਚ ਰਹੀਆਂ ਨੇ। ਪੰਦਰਾਂ ਨਵੰਬਰ ਨੂੰ ਸ਼ਹੀਦੀ ਦਿਹਾੜਾ ਮਨਾਇਆ ਜਾਣਾ ਹੈ। ਉਸੇ ਦੇ ਚੱਲਦੇ ਅੱਜ ਜਿਹੜੀ ਇੱਥੇ ਧੁਆਈ ਦੀ ਸੇਵਾ, ਯਾਨੀ ਕਿ ਸਾਫ਼ ਕੀਤੇ ਜਾ ਰਹੇ ਨੇ ਫਰਸ਼। ਸਰਫ ਜਿਹੜੀ ਹੈ ਕੁਇੰਟਲਾਂ ਦੇ ਹਿਸਾਬ ਨਾਲ ਪਹੁੰਚੀ ਹੈ ਤੇ ਉਹਦੇ ਨਾਲ ਜਿਹੜੇ ਸਰਫ ਫਰਸ਼ ਵੀ ਧੋਏ ਜਾ ਰਹੇ ਨੇ। ਸੰਗਤਾਂ ਦਾ ਇਹੀ ਕਹਿਣਾ ਕਿ ਇਸ ਦਰ ਤੇ ਜਿਹੜੀ ਵੀ ਅਰਜ਼ੀ ਲਾਈ ਜਾਂਦੀ ਹੈ, ਉਹ ਅਰਜ਼ੀਆਂ ਜ਼ਰੂਰ ਪੂਰੀਆਂ ਹੁੰਦੀਆਂ ਨੇ। ਜੇ ਤੁਹਾਡੇ ਵੀ ਕੋਈ ਅਰਜ਼ੀਆਂ ਨੇ, ਕੋਈ ਵੀ ਪਰਾ- ਪ- ਪਰੇਸ਼ਾਨੀਆਂ ਨੇ, ਤਾਂ ਇਸ ਦਰ ਤੇ ਜ਼ਰੂਰ ਸੱਚੇ ਮਨ ਨਾਲ ਆਓ, ਤੁਹਾਡੀਆਂ ਵੀ ਅਰਜ਼ੀਆਂ ਜਿਹੜੀਆਂ ਨੇ ਉਹ ਕਬੂਲੀਆਂ ਜਾਣੀਆਂ ਨੇ, ਅਰਦਾਸਾਂ ਪੂਰੀਆਂ ਹੋਣੀਆਂ ਨੇ। ਮਿੱਟੀ ਦੇ ਨਾਲ ਜੁੜੇ ਹੋ ਤੁਸੀਂ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।